ਇੱਕ ਨੋਟੀਫਿਕੇਸ਼ਨ ਉਹਨਾਂ ਹੀ ਦਿਨਾਂ ਦੇ ਵਿੱਚ ਜਿਹੜਾ ਹੈ ਉਹ ਜਾਰੀ ਕਰ ਦਿੱਤਾ ਜਾਂਦਾ ਹੈ, ਜਿੱਥੇ ਕਿ ਸੈਨੇਟ ਆਪਾਂ ਕਹਿ ਲਈਏ ਕਿ ਜਿਹੜੀ ਇੱਕ ਚੁਣੀ ਹੋਈ ਬਾਡੀ ਹੈ ਉਹਦੇ ਨੁਮਾਇੰਦੇ ਘਟਾ ਕੇ ਤੀਹ ਕੇ ਇਕੱਤੀ ਜਿਹੜੇ ਨੇ ਉਹ ਕਰ ਦਿੱਤੇ ਜਾਂਦੇ ਨੇ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ? ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਦੁਬਾਰਾ ਇੱਕ ਭੰਬਲ ਭੂਸਾ ਪੈਦਾ ਕਰਨੀ ਜਦੋਂ ਨੌਜਵਾਨ ਖੜੇ ਹੁੰਦੇ ਨੇ ਤੇ ਫਿਰ ਇੱਕ ਹਲਕਾ ਜਿਹਾ ਨੋਟੀਫਿਕੇਸ਼ਨ ਜੀ ਇਹਦੀ ਅਸੀਂ ਇਹਨੂੰ ਅਸੀਂ ਬਾਅਦ ਦੇ ਵਿੱਚ ਜਿਹੜਾ ਹੈ ਇਹ ਹੁਣ ਨਹੀਂ ਲਾਗੂ ਕਰਾਂਗੇ, ਬਾਅਦ ਚੋਂ ਲਾਗੂ ਕਰਾਂਗੇ। ਪਰ ਉਹ ਨੌਜਵਾਨਾਂ ਦੀ ਜੇ ਆਪਾਂ ਕਹਿ ਲਈਏ ਕਿ ਸਰਕਾਰ ਦੀਆਂ ਜਿਸ ਤਰੀਕੇ ਦੀਆਂ ਚਲਾਕੀਆਂ ਸੀ ਉਹਨਾਂ ਨੂੰ ਭਾਪਿਆ ਹੈਗਾ, ਕਿਵੇਂ ਦੇਖਦੇ ਹੋ? ਪਹਿਲੇ ਪਹਿਲਾ ਪ੍ਰਤੀਕਰਮ ਕੀ ਹੈ ਤੁਹਾਡਾ ਇਸ ਮਸਲੇ ਤੇ?
ਉਹਨਾਂ ਦੇ ਪ੍ਰੋਫੈਸਰਾਂ ਵੱਲੋਂ ਤੇ ਫੈਕਲਟੀ ਮੈਂਬਰਸ ਵੱਲੋਂ ਜਿਹੜੀ ਹੈਗੀ ਇੱਕ ਸੈਨੇਟ ਚੁਣੀ ਜਾਂਦੀ ਹੈ। ਉਹ ਸੈਨੇਟ ਆ ਜਿਹੜੀ ਚੁਣੀ ਹੋਈ ਸੈਨੇਟ ਹੈਗੀ ਆ, ਉਹਦੇ ਵਿੱਚ ਜਿੰਨੀ ਤੁਹਾਡੀ ਵੱਧ ਨੁਮਾਇੰਦਗੀ ਹੋਵੇਗੀ ਉਨੇ ਹੀ ਤੁਸੀਂ ਆਪਣੇ ਆਪਣੇ ਵਿਦਿਆਰਥੀਆਂ ਦੇ ਭਲੇ ਲਈ, ਆਪਣੀ ਬੋਲੀ ਦੇ ਭਲੇ ਲਈ, ਆਪਣੇ ਧਰਮ ਦੇ ਭਲੇ ਲਈ ਔਰ ਆਪਣੀ ਇਸ ਸਮੁੱਚੀ ਜਿਹੜੀ ਨੇਸ਼ਨਹੁੱਡ ਆ ਉਹਦੇ ਭਲੇ ਲਈ ਜਿਹੜੇ ਫੈਸਲੇ ਆ ਕਰਵਾ ਦਿੰਦੇ ਆ।
ਹੂੰ ਹੂੰ
ਸੋ ਯੂਨੀਵਰਸਿਟੀਆਂ ਵੀ ਇੱਕ ਪਾਵਰ ਸਟਰਗਲ ਨੇ, ਤੁਹਾਨੂੰ ਆਪਣੀ ਹੋਂਦ ਨੂੰ ਕਾਇਮ ਰੱਖਣ ਦਾ ਇਹ ਇਕੱਲੇ ਵਿੱਦਿਅਕ ਅਦਾਰੇ ਨਹੀਂ ਨੇ, ਇਹ ਪਾਵਰ ਸਟਰਗਲ ਨੇ।
ਹੂੰ
ਇੱਥੋਂ ਬਹੁਤ ਸਾਰੇ ਇਸ਼ਾਰੇ ਨਿਕਲਦੇ ਹੈਗੇ ਆ ਵੀ ਭਵਿੱਖ ਵਿੱਚ ਜਿਹੜੀਆਂ ਨੀਤੀਆਂ ਘੜੀਆਂ ਜਾਣਗੀਆਂ ਜਾਂ ਭਵਿੱਖ ਵਿੱਚ ਜੋ ਕੁਝ ਵੀ ਵਰਤਾਂਤ ਸਿਰਜੇ ਜਾਣਗੇ ਉਹ ਯੂਨੀਵਰਸਿਟੀਆਂ ਵਿੱਚੋਂ ਹੀ ਨਿਕਲਣੇ ਹਨ। ਜੇ ਯੂਨੀਵਰਸਿਟੀਆਂ ਉੱਤੇ ਹੀ ਬਗਾਨਿਆਂ ਦਾ ਤੇ ਦੁਸ਼ਮਣਾਂ ਦਾ ਕਬਜ਼ਾ ਹੋ ਜਾਂਦਾ ਸੈਨੇਟ ਦੇ ਰੂਪ ਵਿੱਚ, ਜਿਹੜੀ ਟੀਚਿੰਗ ਫੈਕਲਟੀ ਆ ਪੜ੍ਹਾਉਣ ਵਾਲੇ ਪ੍ਰੋਫੈਸਰਾਂ ਦੇ ਰੂਪ ਵਿੱਚ ਜਾਂ ਫੈਸਲੇ ਲੈਣ ਵਾਲੇ ਰਜਿਸਟਰਾਰਾਂ ਦੇ ਰੂਪ ਵਿੱਚ, ਤਾਂ ਉਹ ਹੈਗਾ ਵੀ ਜੇ ਦੁਸ਼ਮਣ ਉੱਥੇ ਬੈਠਾ ਤਾਂ ਦੁਸ਼ਮਣ ਮਹਿਕੂਮ ਧਿਰ ਦੇ ਖਿਲਾਫ ਆ ਜਿਹੜੇ ਫੈਸਲੇ ਲਵੇਗਾ। ਚੁਣੀ ਹੋਈ ਬਾਡੀ ਨੂੰ ਤੋੜ ਕੇ ਇਕੱਤੀ ਮੈਂਬਰੀ ਥੋਪੀ ਹੋਈ ਬਾਡੀ ਆ ਜਿਹੜੀ ਵੀ ਉਹ ਚੁਣੇ ਨਹੀਂ ਜਾਣਗੇ, ਹੁਣ ਸਿਰਫ ਕੇਂਦਰ ਸਰਕਾਰ ਫੈਸਲਾ ਲਊਗਾ, ਉਹ ਚੁਣ ਉਹ ਜਿਸ ਤਰ੍ਹਾਂ ਉਹ ਫੈਸਲੇ ਕਰੂਗਾ ਵੀ ਕਿਹੜਾ ਕਿਹੜਾ ਬੰਦਾ ਸਿੰਡੀਕੇਟ ਵਿੱਚ ਤੇ ਸੈਨੇਟ ਵਿੱਚ ਹੋਵੇਗਾ, ਤੇ ਉਹ ਫਿਰ ਉਹ ਸਾਰੇ ਆਪਾਂ ਨੂੰ ਪਤਾ ਵੀ ਆਰ ਐਸ ਐਸ ਦੇ ਤੇ ਹਿੰਦੂ ਮਾਈਂਡਡ ਆਉਣੇ ਹੈਗੇ ਆ।
ਹੂੰ ਹੂੰ ਜੀ ਹੂੰ ਹੂੰ ਜੀ
ਸੋ ਟੋਟਲੀ ਪੰਜਾਬ ਯੂਨੀਵਰਸਿਟੀ ਦਾ, ਪੰਜਾਬ ਦੀ ਧਰਤੀ ਤੇ ਬਣੀ ਯੂਨੀਵਰਸਿਟੀ ਦਾ ਹਿੰਦੂਕਰਨ ਕਰਨ ਲਈ ਇਹ ਜਿਹੜਾ ਹੈਗਾ ਸਾਰਾ ਯਤਨ ਕੀਤਾ ਗਿਆ ਤਾਂ ਕਿ ਪੰਜਾਬੀਆਂ ਦਾ ਜਿਹੜਾ ਦਾਅਵਾ, ਸਿੱਖਾਂ ਦਾ ਦਾਅਵਾ ਇਸ ਯੂਨੀਵਰਸਿਟੀ ਤੋਂ ਤੋੜਿਆ ਜਾਵੇ।
ਹੂੰ ਤੇ ਸਰਦਾਰ ਅਵਤਾਰ ਸਿੰਘ ਜੀ, ਅੱਗੇ ਆਪਾਂ ਚੱਲਦੇ ਹਾਂ। ਪੂਰੇ ਜੇ ਆਪਾਂ ਹਫਤੇ ਦੀ ਸਰਗਰਮੀ, ਚਾਹੇ ਉਹ ਪੰਥਕ ਤੌਰ ਤੇ ਹੋਵੇ ਜਾਂ ਆਪਾਂ ਕਹਿ ਲਈਏ ਕਿ ਨੌਜਵਾਨ ਲੀਡਰਸ਼ਿਪ ਦੇ ਤੌਰ ਤੇ ਹੋਵੇ, ਉਹ ਜਿਹੜੀ ਰਹੀ ਹੈਗੀ ਆ ਪੰਜਾਬ ਯੂਨੀਵਰਸਿਟੀ ਦੇ ਆਲੇ ਦੁਆਲੇ ਇਹ ਜਿਹੜੀ ਸਰਗਰਮੀ ਰਹੀ ਹੈ, ਕਿਸ ਤਰੀਕੇ ਦੇ ਨਾਲ ਆਪਾਂ ਦੇਖਿਆ ਕਿ ਇੱਕ ਬੰਨੇ ਜਿਹੜਾ ਹੈ ਇੱਕ ਨਵੰਬਰ ਨੂੰ ਜੇ ਆਪਾਂ ਕਹਿ ਲਈਏ ਕਿ ਪੰਜਾਬ ਦਾ ਜਿਹੜਾ ਹੈਗਾ ਹੈ ਕਿ ਪੰਜਾਬੀ ਸੂਬਾ ਜਿਹੜਾ ਦਿੱਤਾ ਜਾਂਦਾ, ਇੱਕ ਆਪਾਂ ਕਹਿ ਸਕਦੇ ਹਾਂ ਕਿ ਲੂਲਾ ਲੰਗੜਾ ਸੂਬਾ, ਜੋ ਪੰਜਾਬ ਦੀਆਂ ਮੰਗਾਂ ਸੀ ਉਹਨਾਂ ਨੂੰ ਦਰਕਿਨਾਰ ਕਰਕੇ ਬਹੁਤ ਸਾਰੇ ਪੰਜਾਬੀ ਬੋਲਦੇ ਜਿਹੜੇ ਇਲਾਕੇ ਨੇ ਉਹ ਬਾਹਰ ਰੱਖ ਲਏ ਜਾਂਦੇ ਨੇ।
ਹਰੇਕ ਹੀ ਜੇ ਆਪਾਂ ਕਹਿ ਲਈਏ ਕਿ ਚਾਹੇ ਰਾਜਧਾਨੀ ਜਿਹੜੀ ਵੀ ਸਟੇਟ ਦੀ ਹੋਵੇ, ਉਹ ਹਮੇਸ਼ਾ ਹੀ ਦਿੱਤੀ ਗਈ ਹੈ। ਜਦੋਂ ਵੀ ਕਿਸੇ ਸਟੇਟ ਦੇ ਵਿੱਚੋਂ ਚਾਹੇ ਪੇਰੈਂਟ ਸਟੇਟ ਨਿਕਲਦੀ ਹੈ, ਚਾਹੇ ਬਿਹਾਰ ਤੇ ਝਾਰਖੰਡ ਆਪਣੇ ਕੋਲ ਐਗਜ਼ਾਮਪਲ ਹੈਗਾ ਇੱਕ, ਜਾਂ ਉਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਭਾਰਤ ਦੀਆਂ ਵੱਖ-ਵੱਖ ਐਗਜ਼ਾਮਪਲ ਹੈਗੀਆਂ ਨੇ, ਪਰ ਪੰਜਾਬ ਨੂੰ ਚੰਡੀਗੜ੍ਹ ਨਹੀਂ ਦਿੱਤਾ ਗਿਆ, ਪੰਜਾਬ ਨੂੰ ਚੰਡੀਗੜ੍ਹ ਨਹੀਂ ਦਿੱਤਾ ਗਿਆ, ਪੰਜਾਬ ਨੂੰ ਪੰਜਾਬ ਦੀ ਯੂਨੀਵਰਸਿਟੀ ਜਿਹੜੀ ਕਿ ਬਣੀ ਹੀ ਪੰਜਾਬ ਦੇ ਨਾਂ ਤੇ ਹੋਈ ਹੈ, ਉਹ ਨਹੀਂ ਦਿੱਤੀ ਗਈ। ਤੇ ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਆਪਾਂ ਦੇਖਿਆ ਕਿ ਰੱਖ ਲਈਆਂ ਗਈਆਂ ਕਿ ਜਦੋਂ ਜੀ ਕਰੇਗਾ ਤੇ ਦੁਬਾਰਾ ਇਹਨਾਂ ਨੂੰ ਦੱਬ ਲਿਆ ਜਾਵੇਗਾ। ਤੇ ਹੁੰਦਾ ਇਦਾਂ ਹੀ ਹੈ, ਇੱਕ ਨੋਟੀਫਿਕੇਸ਼ਨ ਉਹਨਾਂ ਹੀ ਦਿਨਾਂ ਦੇ ਵਿੱਚ ਜਿਹੜਾ ਹੈ ਉਹ ਜਾਰੀ ਕਰ ਦਿੱਤਾ ਜਾਂਦਾ ਹੈ, ਜਿੱਥੇ ਕਿ ਸੈਨੇਟ ਆਪਾਂ ਕਹਿ ਲਈਏ ਕਿ ਜਿਹੜੀ ਇੱਕ ਚੁਣੀ ਹੋਈ ਬਾਡੀ ਹੈ ਉਹਦੇ ਨੁਮਾਇੰਦੇ ਘਟਾ ਕੇ ਤੀਹ ਕੇ ਇਕੱਤੀ ਜਿਹੜੇ ਨੇ ਉਹ ਕਰ ਦਿੱਤੇ ਜਾਂਦੇ ਨੇ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ? ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਦੁਬਾਰਾ ਇੱਕ ਭੰਬਲ ਭੂਸਾ ਪੈਦਾ ਕਰਨੀ ਜਦੋਂ ਨੌਜਵਾਨ ਖੜੇ ਹੁੰਦੇ ਨੇ, ਤੇ ਫਿਰ ਇੱਕ ਹਲਕਾ ਜਿਹਾ ਨੋਟੀਫਿਕੇਸ਼ਨ ਜੀ ਇਹਦੀ ਅਸੀਂ ਇਹਨੂੰ ਅਸੀਂ ਬਾਅਦ ਦੇ ਵਿੱਚ ਜਿਹੜਾ ਹੈ ਇਹ ਹੁਣ ਨਹੀਂ ਲਾਗੂ ਕਰਾਂਗੇ, ਬਾਅਦ ਚੋਂ ਲਾਗੂ ਕਰਾਂਗੇ। ਪਰ ਉਹ ਨੌਜਵਾਨਾਂ ਦੀ ਜੇ ਆਪਾਂ ਕਹਿ ਲਈਏ ਕਿ ਸਰਕਾਰ ਦੀਆਂ ਜਿਸ ਤਰੀਕੇ ਦੀਆਂ ਚਲਾਕੀਆਂ ਸੀ ਉਹਨਾਂ ਨੂੰ ਭਾਪਿਆ ਹੈਗਾ, ਕਿਵੇਂ ਦੇਖਦੇ ਹੋ? ਪਹਿਲੇ ਪਹਿਲਾ ਪ੍ਰਤੀਕਰਮ ਕੀ ਹੈ ਤੁਹਾਡਾ ਇਸ ਮਸਲੇ ਤੇ?
ਹਾਂਜੀ ਹਾਂਜੀ ਸੋ ਪਹਿਲਾ ਪ੍ਰਤੀਕਰਮ ਇਹੀ ਹੈਗਾ ਵੀ ਇੱਕ ਨਵੰਬਰ ਵਾਲੇ ਦਿਨ ਜਦੋਂ ਪੰਜਾਬ ਪੁਨਰਗਠਨ ਐਕਟ ਤਹਿਤ ਪੰਜਾਬੀ ਸੂਬਾ ਜਿਹੜਾ ਹੈਗਾ ਹੋਂਦ ਵਿੱਚ ਆਇਆ ਸੀ, ਉਸੇ ਦਿਨ ਹੀ ਕੇਂਦਰ ਸਰਕਾਰ ਨੇ ਇੱਕ ਨਵਾਂ ਫਰਮਾਨ ਜਾਰੀ ਕਰਕੇ ਸੋ ਜਿਹੜੀ ਇਕਾਨਵੇਂ ਮੈਂਬਰੀ ਸੈਨੇਟ ਹੈਗੀ ਆ ਜਿਹੜੀ, ਔਰ ਦੂਜਾ ਵੀ ਜਿਹੜੀ ਡੈਮੋਕ੍ਰੈਟਿਕਲੀ ਚੁਣੀ ਜਾਂਦੀ ਹੈਗੀ ਆ, ਸੋ ਉਹਦੇ ਵਿੱਚੋਂ ਵਿਦਿਆਰਥੀਆਂ ਵੱਲੋਂ ਔਰ ਜਿਹੜੇ ਜਿਹੜੇ ਪ੍ਰੋਫੈਸਰ ਸਾਹਿਬਾਨ ਆ ਵੱਖ-ਵੱਖ ਕਾਲਜਾਂ ਦੇ, ਜਿਨ੍ਹਾਂ ਵਿੱਚੋਂ ਪੰਜਾਬ ਦੇ ਕਾਲਜ ਵੀ ਨੇ, ਚਾਰ ਜਿਹੜੇ ਜ਼ਿਲ੍ਹੇ ਹੈਗੇ ਆ ਪੰਜਾਬ ਦੇ ਉਹ ਪੰਜਾਬ ਯੂਨੀਵਰਸਿਟੀ ਨਾਲ ਸੰਬੰਧਿਤ ਨੇ, ਹੁਸ਼ਿਆਰਪੁਰ ਹੈਗਾ, ਲੁਧਿਆਣਾ ਹੈਗਾ ਤੇ ਫਰੀਦਕੋਟ ਵੀ ਮੇਰਾ ਖਿਆਲ ਉਹਦੇ ਨਾਲ ਹੈਗਾ, ਤੇ ਇੱਕ ਜ਼ਿਲ੍ਹਾ ਕੋਈ ਸ਼ਾਇਦ ਫਿਰੋਜ਼ਪੁਰ ਹੈਗਾ।
ਹੂੰ
ਸੋ ਇਹ ਜਿਹੜੇ ਚਾਰ ਜ਼ਿਲ੍ਹੇ ਹੈਗੇ ਆ ਇਹ ਪੰਜਾਬ ਯੂਨੀਵਰਸਿਟੀ ਨਾਲ ਜੁੜੇ ਹੋਏ ਨੇ।
ਹੂੰ
ਸੋ ਉਹਨਾਂ ਉਹਨਾਂ ਦੇ ਪ੍ਰੋਫੈਸਰਾਂ ਵੱਲੋਂ ਤੇ ਫੈਕਲਟੀ ਮੈਂਬਰਸ ਵੱਲੋਂ ਜਿਹੜੀ ਹੈਗੀ ਇੱਕ ਸੈਨੇਟ ਚੁਣੀ ਜਾਂਦੀ ਹੈ। ਉਹ ਸੈਨੇਟ ਆ ਜਿਹੜੀ ਚੁਣੀ ਹੋਈ ਸੈਨੇਟ ਹੈਗੀ ਆ, ਉਹਦੇ ਵਿੱਚ ਜਿੰਨੀ ਤੁਹਾਡੀ ਵੱਧ ਨੁਮਾਇੰਦਗੀ ਹੋਵੇਗੀ ਉਨੇ ਹੀ ਤੁਸੀਂ ਆਪਣੇ ਆਪਣੇ ਵਿਦਿਆਰਥੀਆਂ ਦੇ ਭਲੇ ਲਈ, ਆਪਣੀ ਬੋਲੀ ਦੇ ਭਲੇ ਲਈ, ਆਪਣੇ ਧਰਮ ਦੇ ਭਲੇ ਲਈ ਔਰ ਆਪਣੀ ਇਸ ਸਮੁੱਚੀ ਜਿਹੜੀ ਨੇਸ਼ਨਹੁੱਡ ਆ ਉਹਦੇ ਭਲੇ ਲਈ ਜਿਹੜੇ ਫੈਸਲੇ ਆ ਕਰਵਾ ਦਿੰਦੇ ਆ।
ਹੂੰ ਹੂੰ
ਸੋ ਯੂਨੀਵਰਸਿਟੀਆਂ ਵੀ ਇੱਕ ਪਾਵਰ ਸਟਰਗਲ ਨੇ, ਤੁਹਾਨੂੰ ਆਪਣੀ ਹੋਂਦ ਨੂੰ ਕਾਇਮ ਰੱਖਣ ਦਾ, ਇਹ ਇਕੱਲੇ ਵਿੱਦਿਅਕ ਅਦਾਰੇ ਨਹੀਂ ਨੇ, ਇਹ ਪਾਵਰ ਸਟਰਗਲ ਨੇ।
ਹੂੰ
ਇੱਥੋਂ ਬਹੁਤ ਸਾਰੇ ਇਸ਼ਾਰੇ ਨਿਕਲਦੇ ਹੈਗੇ ਆ ਵੀ ਭਵਿੱਖ ਵਿੱਚ ਜਿਹੜੀਆਂ ਨੀਤੀਆਂ ਘੜੀਆਂ ਜਾਣਗੀਆਂ ਜਾਂ ਭਵਿੱਖ ਵਿੱਚ ਜੋ ਕੁਝ ਵੀ ਵਰਤਾਂਤ ਸਿਰਜੇ ਜਾਣਗੇ ਉਹ ਯੂਨੀਵਰਸਿਟੀਆਂ ਵਿੱਚੋਂ ਹੀ ਨਿਕਲਣੇ ਹਨ। ਜੇ ਯੂਨੀਵਰਸਿਟੀਆਂ ਉੱਤੇ ਹੀ ਬਗਾਨਿਆਂ ਦਾ ਤੇ ਦੁਸ਼ਮਣਾਂ ਦਾ ਕਬਜ਼ਾ ਹੋ ਜਾਂਦਾ ਸੈਨੇਟ ਦੇ ਰੂਪ ਵਿੱਚ, ਜਿਹੜੀ ਟੀਚਿੰਗ ਫੈਕਲਟੀ ਆ ਪੜ੍ਹਾਉਣ ਵਾਲੇ ਪ੍ਰੋਫੈਸਰਾਂ ਦੇ ਰੂਪ ਵਿੱਚ ਜਾਂ ਫੈਸਲੇ ਲੈਣ ਵਾਲੇ ਰਜਿਸਟਰਾਰਾਂ ਦੇ ਰੂਪ ਵਿੱਚ, ਤਾਂ ਉਹ ਹੈਗਾ ਵੀ ਜੇ ਦੁਸ਼ਮਣ ਉੱਥੇ ਬੈਠਾ ਤਾਂ ਦੁਸ਼ਮਣ ਮਹਿਕੂਮ ਧਿਰ ਦੇ ਖਿਲਾਫ ਆ ਜਿਹੜੇ ਫੈਸਲੇ ਲਵੇਗਾ। ਸੋ ਇਕਾਨਵੇਂ ਮੈਂਬਰੀ ਚੁਣੀ ਹੋਈ ਬਾਡੀ ਨੂੰ ਤੋੜ ਕੇ ਇਕੱਤੀ ਮੈਂਬਰੀ ਥੋਪੀ ਹੋਈ ਬਾਡੀ ਆ ਜਿਹੜੀ ਵੀ ਉਹ ਚੁਣੇ ਨਹੀਂ ਜਾਣਗੇ।
ਜੀ ਹੂੰ ਹੂੰ
ਹੁਣ ਸਿਰਫ ਕੇਂਦਰ ਸਰਕਾਰ ਫੈਸਲਾ ਲਊਗਾ, ਉਹ ਚੁਣ ਉਹ ਜਿਸ ਤਰ੍ਹਾਂ ਉਹ ਫੈਸਲੇ ਕਰੂਗਾ ਵੀ ਕਿਹੜਾ ਕਿਹੜਾ ਬੰਦਾ ਸਿੰਡੀਕੇਟ ਵਿੱਚ ਤੇ ਸੈਨੇਟ ਵਿੱਚ ਹੋਵੇਗਾ, ਤੇ ਉਹ ਫਿਰ ਉਹ ਸਾਰੇ ਆਪਾਂ ਨੂੰ ਪਤਾ ਵੀ ਆਰ ਐਸ ਐਸ ਦੇ ਤੇ ਹਿੰਦੂ ਮਾਈਂਡਡ ਆਉਣੇ ਹੈਗੇ ਆ।
ਜੀ ਹੂੰ ਹੂੰ ਜੀ
ਸੋ ਟੋਟਲੀ ਪੰਜਾਬ ਯੂਨੀਵਰਸਿਟੀ ਦਾ, ਪੰਜਾਬ ਦੀ ਧਰਤੀ ਤੇ ਬਣੀ ਯੂਨੀਵਰਸਿਟੀ ਦਾ ਹਿੰਦੂਕਰਨ ਕਰਨ ਲਈ ਇਹ ਜਿਹੜਾ ਹੈਗਾ ਸਾਰਾ ਯਤਨ ਕੀਤਾ ਗਿਆ ਤਾਂ ਕਿ ਪੰਜਾਬੀਆਂ ਦਾ ਜਿਹੜਾ ਦਾਅਵਾ, ਸਿੱਖਾਂ ਦਾ ਦਾਅਵਾ ਇਸ ਯੂਨੀਵਰਸਿਟੀ ਤੋਂ ਤੋੜਿਆ ਜਾਵੇ।
ਹੂੰ
ਪਹਿਲਾਂ ਬੀ ਬੀ ਐਮ ਬੀ ਤੋਂ ਤੋੜਿਆ ਗਿਆ ਤੇ ਉਸੇ ਬਹਾਨੇ ਹੈਗਾ ਵੀ ਕਿਤੇ ਨਾ ਕਿਤੇ ਸਿੱਖਾਂ ਦਾ ਤੇ ਪੰਜਾਬੀਆਂ ਦਾ ਦਾਅਵਾ ਚੰਡੀਗੜ੍ਹ ਤੋਂ ਤੋੜ ਕੇ ਸਿੱਖਾਂ ਨੂੰ ਇਹ ਅਹਿਸਾਸ ਕਰਾਇਆ ਜਾਵੇ ਵੀ ਤੁਸੀਂ ਸਾਡੇ ਗੁਲਾਮ ਹੈਗੇ ਆ, ਅਸੀਂ ਤੁਹਾਡੀਆਂ ਭਾਵਨਾਵਾਂ ਨੂੰ ਬਿਲਕੁਲ ਵੀ ਨਹੀਂ ਕੋਈ ਸਤਿਕਾਰ ਦਿੰਦੇ, ਅਸੀਂ ਆਪਣੇ ਫੈਸਲੇ।
ਹੂੰ ਹੂੰ ਸਰ ਜੀ ਸਰਦਾਰ ਅਵਤਾਰ ਸਿੰਘ ਜੀ, ਜੀ ਆਪਾਂ ਜਿੱਦਾਂ ਦੇਖਦੇ ਰਹਿੰਦੇ ਆ, ਖਾਸ ਕਰਕੇ ਭਾਰਤੀ ਜਨਤਾ ਪਾਰਟੀ ਨਾਲ ਵੀ ਬਹੁਤ ਸਾਰੇ ਸੰਬੰਧਿਤ ਹੈਗੇ ਨੇ। ਹੁਣ ਆਪਾਂ ਦੇਖਿਆ ਕਿ ਇੱਕ ਹਿੱਸਾ ਜਾ ਕੇ ਦੁਬਾਰਾ ਜੁਆਇਨਿੰਗ ਵੀ ਜਿਹੜੀ ਕਾਫੀ ਸਾਰੇ, ਚਾਹੇ ਉਹ ਸਿੱਖ ਚਿਹਰਿਆਂ ਵਾਲੇ ਹੋਣ, ਉਹ ਵੀ ਉੱਥੇ ਜੁਆਇਨਿੰਗ ਕਰਦੇ ਪਏ ਨੇ। ਅਸਲ 'ਚ ਕੇਂਦਰ ਦੇ ਇਹ ਕਦਮ ਦਰਸਾਉਂਦੇ ਕੀ ਹੈਗੇ ਨੇ, ਤੇ ਫਿਰ ਇਹ ਜਿਹੜੇ ਲੋਕ ਜਾ ਰਹੇ ਨੇ ਇਹਨਾਂ ਨੂੰ ਕੀ ਕੰਧ ਤੇ ਲਿਖਿਆ ਹੋਇਆ ਨਜ਼ਰ ਨਹੀਂ ਆ ਰਿਹਾ ਕਿ ਕੇਂਦਰ ਦੀ ਨੀਤੀ ਪੰਜਾਬ ਨੂੰ ਲੈ ਕੇ ਕੀ ਹੈਗੀ ਹੈ?
ਹਾਂ, ਇਹ ਤੁਹਾਡੇ ਦੋ ਸਵਾਲ ਨੇ। ਜੇ ਸਭ ਤੋਂ ਪਹਿਲਾਂ ਤਾਂ ਆਪਾਂ ਉਹ ਸਵਾਲ ਸੰਬੋਧਿਤ ਕਰੀਏ ਵੀ ਕੇਂਦਰ ਦੇ ਮਨਸ਼ੇ ਕੀ ਹੈਗੇ ਆ, ਹਨਾ।
ਹੂੰ
ਸੋ ਜਿਹੜੀ ਸੈਂਟਰ ਸਰਕਾਰ ਹੈਗੀ ਆ, ਅਸਲ ਵਿੱਚ ਖਾਸ ਕਰਕੇ ਉਹਨਾਂ ਨੂੰ ਸਿੱਖਾਂ ਤੋਂ ਹੀ ਸਾਰੀ ਵੱਡੀ ਪ੍ਰੋਬਲਮ ਆ ਕ੍ਰੀਏਟ ਹੋ ਰਹੀ ਆ। ਉਹਨਾਂ ਨੂੰ ਲੱਗਦਾ ਵੀ ਜੇ ਸਿੱਖ ਇੱਕ ਕੌਮੀਅਤ ਦੇ ਤੌਰ ਤੇ ਇੱਕ ਸੋਵਰੈਨਿਟੀ ਦੀ ਭਾਵਨਾ ਲੈ ਕੇ ਰਾਜਨੀਤੀ ਕਰਦੇ ਆ, ਉਹਨਾਂ ਵਿੱਚ ਨੇਸ਼ਨਹੁੱਡ ਤੇ ਸਟੇਟਹੁੱਡ ਦੀ ਭਾਵਨਾ ਵਰਤਮਾਨ ਢਾਂਚੇ ਵਿੱਚ ਰਾਜਨੀਤੀ ਕਰਦਿਆਂ ਵੀ ਬਣੀ ਰਹਿੰਦੀ ਹੈ, ਤਾਂ ਉਹ ਕਿਤੇ ਨਾ ਕਿਤੇ ਆਪਣੀ ਨੇਸ਼ਨ ਸਟੇਟ ਆ ਜਿਹੜੀ ਉਹ ਸਿਰਜ ਸਕਦੇ ਹੈਗੇ ਆ।
ਹੂੰ ਹੂੰ ਜੀ
ਆਪਾਂ ਪਿਛਲੇ ਪ੍ਰੋਗਰਾਮਾਂ ਵਿੱਚ ਇਹ ਇਹ ਦਰਸਾਇਆ ਕਈ ਵਾਰੀ ਵੀ ਸੰਨ ਉੱਨੀ ਸੌ ਤੋਂ ਲੈ ਕੇ ਸੰਨ ਦੋ ਹਜ਼ਾਰ ਤੱਕ ਇੱਕ ਸੌ ਛਿਹੱਤਰ ਸਟੇਟਾਂ ਨੇ ਨੇਸ਼ਨ ਸਟੇਟਾਂ ਹੋਂਦ ਵਿੱਚ ਆਈਆਂ, ਜਿਹਦੇ ਵਿੱਚੋਂ ਇੱਕ ਸੌ ਬਵੰਜਾ ਸਟੇਟਾਂ ਉਹ ਨੇ ਜਿਹੜੀਆਂ ਰਾਜਾਂ ਦੇ ਤੌਰ ਤੇ ਮਜ਼ਬੂਤ ਸੀ ਕਿਸੇ ਸਟੇਟ ਵਿੱਚ।
ਹੂੰ ਜੀ ਜੀ ਜੀ
ਸੋ ਜਿਸ ਤਰ੍ਹਾਂ ਪੰਜਾਬ ਪੰਜਾਬ ਸਿੱਖਾਂ ਦੀ ਡੋਮੀਨੇਸ਼ਨ ਨਾਲ ਰਾਜਾਂ ਦੇ ਤੌਰ ਤੇ ਮਜ਼ਬੂਤ ਹੈਗਾ, ਸੋ ਸੈਂਟਰ ਨੂੰ ਜਿਹੜਾ ਹੈਗਾ ਸਿੱਖਾਂ ਤੋਂ ਇਹ ਭੈ ਖਾ ਰਿਹਾ ਵੀ ਇਹ ਹੈਗੀ ਆ ਜਿਹੜੀ ਰਾਜਾਂ ਦੇ ਤੌਰ ਤੇ ਇਹਨਾਂ ਦੀ ਪੋਲੀਟੀਕਲ ਹੈਜਮਨੀ ਆ, ਉਹ ਜਿਹੜੀ ਹੈਗੀ ਆ ਨੇਸ਼ਨ ਸਟੇਟ ਵਿੱਚ ਤਬਦੀਲ ਹੋ ਸਕਦੀ ਆ।
ਹੂੰ ਹੂੰ
ਉਹ ਸਿੱਖਾਂ ਦੀ ਪੋਲੀਟੀਕਲ ਹੈਜਮਨੀ ਨੂੰ ਤੋੜਨ ਦਾ ਯਤਨ ਕਰ ਰਹੇ ਨੇ। ਇਹਦੇ ਚੋਂ ਸੰਕੇਤ ਮਿਲਦਾ ਹੈ ਵੀ ਕੇਂਦਰ ਸਰਕਾਰ ਬਹੁਤ ਡਰੀ ਹੋਈ ਆ।
ਜੀ
ਸੋ ਉਹ ਉਹ ਲਗਾਤਾਰ ਇੰਨਾ ਦਹਿਸ਼ਤ, ਇੰਨਾ ਤਸ਼ੱਦਦ, ਸਮੁੱਚੇ ਢਾਂਚੇ ਦਾ ਕੇਂਦਰੀਕਰਨ, ਦੇਖੋ ਸੁਪਰੀਮ ਕੋਰਟ ਉਹਨਾਂ ਦੇ ਕਬਜ਼ੇ ਚ ਆ, ਉਹਦਾ ਕੇਂਦਰੀਕਰਨ, ਪੂਰੀ ਪੂਰੀ ਇੰਟੈਲੀਜੈਂਸ ਤੁਸੀਂ ਦੇਖੋ N I A N I A ਬਣਾਇਆ ਹੀ ਸਿੱਖਾਂ ਦੇ ਖਿਲਾਫ ਕਾਰਵਾਈਆਂ ਕਰਨ ਲਈ ਗਿਆ ਹੈਗਾ।
ਹੂੰ ਹੂੰ
ਐਨ ਆਈ ਏ ਦੇ ਤੁਸੀਂ ਕਦੀ ਖਬਰ ਨਹੀਂ ਸੁਣੀ ਵੀ ਉਹਨੇ ਬਿਹਾਰ ਚੋਂ ਕੋਈ ਬੰਦਾ ਫੜਿਆ ਹੋਵੇ, ਉਹਨੇ ਉੜੀਸਾ ਚੋਂ ਕੋਈ ਬੰਦਾ ਫੜਿਆ ਹੋਵੇ, ਉਹਨੇ ਉੱਤਰ ਪ੍ਰਦੇਸ਼ ਚੋਂ ਕੋਈ ਬੰਦਾ ਫੜਿਆ ਹੋਵੇ ਔਰ ਕੇਸ ਚਲਾਇਆ ਹੋਵੇ। ਸਿਰਫ ਤੇ ਸਿਰਫ ਪੰਜਾਬ ਦੇ ਕੇਸਾਂ ਲਈ ਜਿਹੜੀ ਐਨ ਆਈ ਏ ਬਣਾਈ ਗਈ ਹੈ।
ਹੂੰ
ਸੋ ਇਹ ਸੈਂਟਰਲਾਈਜ਼ ਕਰ ਰਹੇ ਆ, ਸਟੇਟ ਡਰੀ ਹੋਈ ਹੈ ਇਸ ਡਰ ਦੀ ਭਾਵਨਾ ਚੋਂ ਹੀ ਜਿਹੜੀ ਹੈਗੀ ਹੈ ਉਹ ਗਲਤ ਕਦਮ ਚੁੱਕ ਰਹੀ ਹੈਗੀ ਹੈ। ਸੋ ਆਪਾਂ ਪ੍ਰੋਗਰਾਮਾਂ 'ਚ ਪਹਿਲਾਂ ਵੀ ਜ਼ਿਕਰ ਕਰਿਆ ਵੀ ਜਦੋਂ ਸਟੇਟਾਂ ਡਰ ਜਾਣ ਤਾਂ ਜਿਹੜੀਆਂ ਕੌਮਾਂ ਨੇ ਉਹਨਾਂ ਦਾ ਇਹ ਇਹ ਫਰਜ਼ ਬਣ ਜਾਂਦਾ ਵੀ ਸਟੇਟ ਦੇ ਡਰ ਤੇ ਸਟੇਟ ਦੀ ਦਹਿਸ਼ਤ ਨੂੰ ਲਗਾਤਾਰ ਵਧਾਇਆ ਜਾਵੇ, ਸੰਘਰਸ਼ਾਂ ਰਾਹੀਂ ਵਧਾਇਆ ਜਾਵੇ, ਆਪਣੀ ਕੌਮੀ ਚੇਤਨਤਾ ਰਾਹੀਂ ਵਧਾਇਆ ਜਾਵੇ, ਉਹਨੂੰ ਡਰ ਉਹਨੂੰ ਡਰਾ ਡਰਾ ਕੇ ਗਲਤ ਰਸਤੇ ਤੇ ਪਾਓ ਤੇ ਉਹ ਗਲਤ ਰਸਤਾ ਜਿਹੜਾ ਜਿਹੜਾ ਸਟੇਟ ਦਾ ਗਲਤ ਰਸਤਾ ਹੈਗਾ ਉਹ ਸਿੱਖਾਂ ਲਈ, ਪੰਜਾਬੀਆਂ ਲਈ ਤੇ ਕੌਮੀਅਤ ਦੀ ਭਾਵਨਾ ਵਾਲਿਆਂ ਲਈ ਕੋਈ ਨਵੇਂ ਦਰਵਾਜ਼ੇ ਆ ਜਿਹੜੇ ਉਹ ਖੋਲ ਸਕਦਾ।
ਜੀ ਜੀ ਹੂੰ ਹੂੰ ਹੂੰ
ਤੁਹਾਡਾ ਦੂਜਾ ਸਵਾਲ ਸੀ ਵੀ ਜਿਹੜੇ ਬਹੁਤ ਸਾਰੇ ਸਿੱਖ ਚਿਹਰੇ ਆ ਭਾਰਤੀ ਜਨਤਾ ਪਾਰਟੀ ਵਿੱਚ ਜਾ ਰਹੇ ਆ, ਉਹਨਾਂ ਦਾ ਕੋਈ ਵੀ ਸਰੋਕਾਰ ਪੰਜਾਬ ਨਾਲ ਨਹੀਂ।
ਹੂੰ
ਉਹ ਪੂਰੀ ਤਰ੍ਹਾਂ ਓਪਰਚੁਨਿਸਟ ਨੇ, ਉਹ ਮੌਕਾ ਪ੍ਰਸਤ ਨੇ, ਉਹ ਪਾਵਰ ਸਟਰਗਲ ਨਾਲ ਜੁੜ ਕੇ ਸਿਰਫ ਆਪਣੀਆਂ ਨਿੱਜੀ ਲੋੜਾਂ ਦੀ ਪੂਰਤੀ ਲਈ ਪੋਲਿਟਿਕਸ ਵਿੱਚ ਆਏ ਹੋਏ ਨੇ।
ਜੀ ਹੂੰ
ਪੰਜਾਬ ਦੇ ਕੀ ਭਾਰਤ ਦੇ ਪਚਾਨਵੇਂ ਪਰਸੈਂਟ ਲੋਕ ਨੇ ਜਿਹੜੇ ਪੋਲੀਟੀਸ਼ੀਅਨਸ ਨੇ, ਉਹ ਸਿਰਫ ਆਪਣੀਆਂ ਨਿੱਜੀ ਲੋੜਾਂ ਤੇ ਨਿੱਜੀ ਜਿਹੜੀ ਇੱਕ ਇੱਕ ਹੰਕਾਰ ਹੈਗਾ ਉਹਦੇ ਕਰਕੇ ਜਿਹੜੇ ਪੋਲਿਟਿਕਸ ਵਿੱਚ ਆਏ ਹੋਏ ਨੇ।
ਜੀ ਜੀ ਹੂੰ
ਸਮੁੱਚੀ ਲੀਡਰਸ਼ਿਪ ਦਾ, ਈਵਨ ਪੰਜਾਬ ਦੀ ਸਮੁੱਚੀ ਲੀਡਰਸ਼ਿਪ ਦਾ ਵੀ ਪੰਜਾਬ ਦੇ ਸਰੋਕਾਰਾਂ ਨਾਲ ਕੋਈ ਸੰਬੰਧ ਨਹੀਂ ਹੈਗਾ। ਸੋ ਅਜੀਤ ਅਖਬਾਰ ਨੇ ਪਿਛਲੇ ਦਿਨੀ ਇੱਕ ਸਟੋਰੀ ਲਾਈ ਆ, ਹਰਕਮਲਜੀਤ ਸਿੰਘ ਹਨ,
ਹੂੰ ਤੇ ਇਹਦੇ 'ਚ ਜੀ ਇਹਦੇ 'ਚ ਆਪਾਂ ਜੇ ਥੋੜਾ ਜਿਹਾ ਇਹ ਦੇਖੀਏ ਕਿ ਇਕੱਲਾ ਆਪਾਂ ਆਮ ਆਦਮੀ ਪਾਰਟੀ ਨੂੰ ਦੋਸ਼ ਨਹੀਂ ਦਿੰਦੇ ਹੈਗੇ, ਵੀ ਕਈ ਵਾਰੀ ਇਦਾਂ ਹੁੰਦਾ ਕਿ ਸ਼ਾਇਦ ਆਪਾਂ ਇਹਨਾਂ ਨੂੰ ਕਹੀਏ, ਜਿਹੜੀਆਂ ਬਾਕੀ ਦੀਆਂ ਸਰਕਾਰਾਂ ਵੀ ਸਨ, ਚਾਹੇ ਇਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਹੋਣਾ ਦੀ ਸਰਕਾਰ ਸੀ, ਚਰਨਜੀਤ ਸਿੰਘ ਚੰਨੀ ਹੋਣਾ ਕੋਲ ਤੇ ਚਲੋ ਤਿੰਨ ਚਾਰ ਮਹੀਨੇ ਹੀ ਸਨ, ਚਾਹੇ ਉਸ ਤੋਂ ਪਹਿਲਾਂ ਦਸ ਸਾਲ ਆਪਾਂ ਕਹਿ ਲਈਏ ਕਿ ਪ੍ਰਕਾਸ਼ ਸਿੰਘ ਬਾਦਲ ਹੋਣਾ ਦੀ ਜਿਹੜੀ ਅਗਵਾਈ ਵਾਲੀ ਅਕਾਲੀ ਭਾਜਪਾ ਸਰਕਾਰ ਸੀ, ਇਹਨਾਂ ਸਰਕਾਰਾਂ ਨੇ ਹੌਲੀ-ਹੌਲੀ ਆਪਣਾ ਦਾਅਵਾ ਛੱਡਿਆ ਕਿਉਂ? ਕਿਉਂਕਿ ਆਪਾਂ ਬਾਦਲ ਸਰਕਾਰ ਵੇਲੇ ਵੀ ਦੇਖਿਆ ਕਿ ਹੌਲੀ-ਹੌਲੀ ਜਿਹੜੇ ਦਫ਼ਤਰੀ ਕੰਮਕਾਰ ਜਾਂ ਜਿਹੜੇ ਆਫਿਸਿਸ ਵਗੈਰਾ ਉਹ ਆਪ ਹੀ ਜਿਹੜੇ ਮੋਹਾਲੀ ਦੇ ਵਿੱਚ ਜਿਹੜੇ ਲਿਆਉਣੇ ਚਾਲੂ ਕਰ ਦਿੱਤੇ ਗਏ ਸਨ, ਮਤਲਬ ਕਿ ਹੌਲੀ-ਹੌਲੀ ਚੰਡੀਗੜ੍ਹ ਤੋਂ ਆਪਣਾ ਦਾਅਵਾ ਜਿਹੜਾ ਉਹ ਵੀ ਛੱਡਦੇ ਗਏ। ਤੇ ਇਹ ਯੂਨੀਵਾਲੀ ਵਾਲ ਯੂਨੀਵਰਸਿਟੀ ਵਾਲੇ ਮਸਲੇ 'ਚ ਕੋਈ ਅੱਜ ਦਾ ਨਹੀਂ ਚੱਲ ਰਿਹਾ, ਹੁਣ ਦੋ ਸਾਲ ਤੋਂ ਤਾਂ ਮੇਰਾ ਖਿਆਲ ਇਲੈਕਸ਼ਨ ਹੀ ਜਿਹੜੇ ਨਹੀਂ ਹੋਏ ਹੋਏ, ਉਹ ਇੱਕ ਵੱਡਾ ਸੰਕੇਤ ਸੀ ਕਿ ਇੱਕ ਵੱਡਾ ਹੱਲਾ ਹੋ ਸਕਦਾ ਹੈਗਾ। ਉਦੋਂ ਸਰਕਾਰਾਂ ਨੇ ਕਿਉਂ ਨਹੀਂ ਇਸ ਤੇ ਧਿਆਨ ਦਿੱਤਾ, ਜਾਂ ਇਹਦੇ ਬਾਰੇ ਕੀ ਕਹੋਗੇ ਤੁਸੀਂ?
ਕਿਉਂਕਿ ਆਪਾਂ ਗੱਲ ਕਰ ਚੁੱਕੇ ਹਾਂ ਵੀ ਇੰਡੀਅਨ ਸਟੇਟ ਆ ਪੂਰੀ ਤਰ੍ਹਾਂ ਸੈਂਟਰਲਾਈਜ਼ਡ ਹੋ ਰਹੀ ਹੈਗੀ ਆ। ਸੋ ਸੈਂਟਰਲਾਈਜ਼ਡ ਸਟੇਟ ਆ ਜਿਹੜੀ ਰਾਜਾਂ ਵਿੱਚ ਲੀਡਰਸ਼ਿਪ ਉੱਭਰ ਰਹੀ ਹੈਗੀ ਆ, ਉਹਦੇ ਨਾਲ ਇੱਕ ਸਮਝੌਤਾ ਕਰਦੀ ਆ ਬਿਹਾਈਂਡ ਦੀ ਸੀਨ ਵੀ ਤੁਸੀਂ ਆਪਣੀਆਂ ਜੋ ਮਰਜ਼ੀ ਬਿਜ਼ਨਸ ਡਿਵੈਲਪ ਕਰ ਲਓ, ਜਿਹਨੂੰ ਮਰਜ਼ੀ ਫੜ ਲਓ, ਜਿਹਨੂੰ ਮਰਜ਼ੀ ਮਾਰ ਦਿਓ, ਜਿਹਨੂੰ ਮਰਜ਼ੀ ਜਿਸ ਤਰ੍ਹਾਂ ਹੈਗਾ ਵੀ ਉਹਦੇ ਖਿਲਾਫ ਕੋਈ ਕਾਰਵਾਈ ਕਰੋ, ਪਰ ਤੁਸੀਂ ਆਪਣੇ ਕੌਮ ਦੇ ਹਿੱਤਾਂ ਲਈ, ਆਪਣੇ ਰਾਜ ਦੇ ਹਿੱਤਾਂ ਲਈ ਸੈਂਟਰ ਨਾਲ ਟਕਰਾਅ ਵਿੱਚ ਨਹੀਂ ਆਉਣਾ।
ਹੂੰ
ਵੀ ਧਰਮ ਯੁੱਧ ਮੋਰਚੇ ਵਰਗੀ ਸਥਿਤੀ ਆ ਜਿਹੜੀ ਉਹ ਪੰਜਾਬ ਵਿੱਚ ਦੁਬਾਰਾ ਨਾ ਪੈਦਾ ਹੋਵੇ।
ਹੂੰ
ਸੋ ਪੰਜਾਬ ਯੂਨੀਵਰਸਿਟੀ ਤੇ ਦਾਅਵਾ ਕੱਲਾ ਆਮ ਆਦਮੀ ਪਾਰਟੀ ਨੇ ਨਹੀਂ ਛੱਡਿਆ, ਪ੍ਰਕਾਸ਼ ਸਿੰਘ ਬਾਦਲ ਦੇ ਅਕਾਲੀ ਦਲ ਨੇ ਵੀ ਛੱਡਿਆ, ਕੈਪਟਨ ਅਮਰਿੰਦਰ ਸਿੰਘ ਦੇ ਜਿਹੜਾ ਹੈਗਾ ਉਹ ਕਾਂਗਰਸ ਨੇ ਵੀ ਛੱਡਿਆ।
ਹੂੰ
ਲਗਾਤਾਰ ਸੈਨੇਟ ਦੀਆਂ ਮੀਟਿੰਗਾਂ 'ਚੋਂ ਜਿਹੜੀ ਪੋਲੀਟੀਕਲ ਲੀਡਰਸ਼ਿਪ ਆ, ਜਿਨ੍ਹਾਂ ਦੀ ਕਿ ਨੁਮਾਇੰਦਗੀ ਹੈ ਉੱਥੇ ਪੰਜਾਬ ਦੀ, ਉਹ ਲਗਾਤਾਰ ਗੈਰ ਹਾਜ਼ਰ ਰਹੀ ਹੈ। ਨਾ ਪ੍ਰਕਾਸ਼ ਸਿੰਘ ਬਾਦਲ ਕਦੇ ਸ਼ਾਮਲ ਹੋਏ ਸੈਨੇਟ ਦੀ ਮੀਟਿੰਗ 'ਚ, ਨਾ ਕੈਪਟਨ ਅਮਰਿੰਦਰ ਸਿੰਘ ਤੇ ਨਾ ਭਗਵੰਤ ਮਾਨ ਆ ਜਿਹੜੇ ਹਨਾ। ਸੋ ਇਹੀ ਆ ਵੀ ਜਦੋਂ ਵੀ ਕਿਸ ਕੋਈ ਨਵਾਂ ਮੁੱਖ ਮੰਤਰੀ ਬਣਦਾ, ਉਹਦੇ ਨਾਲ ਪਹਿਲੀ ਬਰੀਫਿੰਗ ਆ ਜਿਹੜੀ ਇੰਟੈਲੀਜੈਂਸ ਏਜੰਸੀਆਂ ਦੇ ਚੀਫ ਦੀ ਹੁੰਦੀ ਹੈ, ਉਹਦੇ ਵਿੱਚ ਉਹਨੂੰ ਇਹ ਦੱਸਿਆ ਜਾਂਦਾ ਵੀ ਤੁਸੀਂ ਜੋ ਮਰਜ਼ੀ ਗੁਲਸ਼ਰੇ ਉਡਾਓ ਰਾਜਨੀਤੀ ਦੇ, ਅਸੀਂ ਕੁਝ ਵੀ ਤੁਹਾਨੂੰ ਨਹੀਂ ਕਵਾਂਗੇ, ਜਿੰਨੇ ਮਰਜ਼ੀ ਮਾਇਆ ਦੇ ਅੰਬਾਰ ਜਾਂ ਜਿੰਨੀ ਮਰਜ਼ੀ ਅਨੈਤਿਕਤਾ ਜਾਂ ਵਿਭਚਾਰ ਆ ਤੁਸੀਂ ਕਰ ਸਕਦੇ ਹੋ, ਪਰ ਆਪਣੀ ਕੌਮ ਦੇ ਤੇ ਰਾਜ ਦੇ ਹਿੱਤਾਂ ਲਈ ਨਹੀਂ ਬੋਲਣਾ।
ਹੂੰ
ਇਸ ਕਰਕੇ ਲੀਡਰਸ਼ਿਪ ਆ ਜਿਹੜੀ ਉਹ ਸਾਡੀ ਲੀਡਰਸ਼ਿਪ ਅਸੀਂ ਜਿਹੜੀ ਚੁਣ ਕੇ ਲਿਆ ਰਹੇ ਹੈਗੇ ਆ, ਉਹ ਇੱਕ ਤਰ੍ਹਾਂ ਨਾਲ ਬੇਈਮਾਨ ਬੇਈਮਾਨ ਹੈ, ਉਸੇ ਧਰਤੀ ਲਈ ਬੇਈਮਾਨ ਹੈ।
ਜੀ ਹੂੰ
ਇਸੇ ਕਰਕੇ ਆ ਇਹ ਮਸਲੇ ਆਉਂਦੇ ਹੈਗੇ ਆ ਵੀ ਸੈਂਟਰ ਇੰਨਾ ਮਜ਼ਬੂਤ ਹੋ ਜਾਂਦਾ, ਉਹਨੂੰ ਲੱਗਣ ਲੱਗਦਾ ਵੀ ਇਹ ਸਾਡੇ ਹੁਣ ਜਿਸ ਤਰ੍ਹਾਂ ਵੀ ਸਾਡੀ ਪਟਾਰੀ ਵਿੱਚ ਪਏ ਹੋਏ ਸੱਪ ਨੇ, ਇਹ ਇਹਨਾਂ ਤੋਂ ਸਾਨੂੰ ਡੰਗ ਮਾਰਨ ਦੀ ਕੋਈ ਆਸ ਨਹੀਂ ਹੈ, ਤੇ ਫਿਰ ਉਹ ਆਪਣੇ ਲਗਾਤਾਰ ਆ ਫੈਸਲੇ ਕੀਤੇ ਜਾਂਦਾ।
ਹੂੰ ਹੂੰ
ਇਸੇ ਕਰਕੇ ਪ੍ਰਕਾਸ਼ ਸਿੰਘ ਬਾਦਲ ਆਪਣੇ ਆਪ ਹੀ ਸਰੈਂਡਰ ਕਰ ਗਿਆ ਵੀ ਉਹ ਉਹ ਸਾਰੇ ਜਿਹੜੇ ਦਫ਼ਤਰ ਨੇ ਮੋਹਾਲੀ ਵਿੱਚ ਲੈ ਕੇ ਜਾਣ ਦੀਆਂ ਕੋਸ਼ਿਸ਼ਾਂ ਸ਼ੁਰੂ ਹੋ ਗਈਆਂ। ਯੂਨੀਵਰਸਿਟੀ ਤੋਂ ਵੀ ਦਾਅਵਾ ਉਹਨਾਂ ਨੇ ਛੱਡ ਦਿੱਤਾ। ਇੱਕ ਪ੍ਰੈਸ ਬਿਆਨ ਵਿੱਚ ਉਹਨਾਂ ਨੇ ਕਿਹਾ ਸੀ, ਇੱਕ ਪੱਤਰਕਾਰ ਨਾਲ ਗੱਲਬਾਤ ਕਰਦੇ ਹਾਂ, ਵੀ ਹੁਣ ਧਰਮ ਯੁੱਧ ਮੋਰਚੇ ਵਰਗਾ ਮੋਰਚਾ ਲਾਉਣਾ ਜਾਂ ਰਾਜਾਂ ਦੇ ਵੱਧ ਅਧਿਕਾਰਾਂ ਲਈ ਸੰਘਰਸ਼ ਕਰਨ ਦਾ ਸਮਾਂ ਨਹੀਂ ਰਹਿ ਗਿਆ। ਇਹ ਪ੍ਰਕਾਸ਼ ਸਿੰਘ ਬਾਦਲ ਦੇ ਬੋਲ ਨੇ। ਹੁਣ ਇਹਦੇ ਵਿੱਚੋਂ ਸਾਰੀ ਅਕਾਲੀ ਦਲ ਦੀ ਜਿਹੜੀ ਪੋਲਿਟਿਕਸ ਆ ਉਹ ਸਮਝੀ ਜਾ ਸਕਦੀ ਆ।
ਹੂੰ ਹੂੰ
ਉਹ ਨਿੱਜ ਲਈ ਰਾਜਨੀਤੀ ਕਰ ਰਹੇ ਆ, ਆਪਣੀ ਕੌਮ ਲਈ ਜਾਂ ਆਪਣੀ ਮਾਂ ਧਰਤੀ ਲਈ ਰਾਜਨੀਤੀ ਨਹੀਂ ਕਰ ਰਹੇ।
ਜੀ ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਆਪਾਂ ਦੇਖ ਲੈਂਦੇ ਹਾਂ ਤੇ ਆਪਾਂ ਇਹ ਕਹਿ ਹੀ ਸਕਦੇ ਹਾਂ ਕਿ ਜੇ ਸਰਕਾਰਾਂ ਚਾਹੇ ਜਿਹੜੀਆਂ ਵੀ ਹੋਣ, ਜੇ ਇਮਾਨਦਾਰ ਨਹੀਂ ਹੈਗੀਆਂ ਤੇ ਕਿਤੇ ਨਾ ਕਿਤੇ ਇਹ ਬਹੁਤ ਮਾੜੀ ਗੱਲ ਹੈਗੀ ਹੈ। ਸਰਦਾਰ ਅਵਤਾਰ ਸਿੰਘ ਜੀ, ਹੁਣ ਸਰਕਾਰ ਨੇ ਜਿਹੜਾ ਐਲਾਨ ਤੇ ਕਰ ਦਿੱਤਾ ਕਿ ਅਸੀਂ ਫੈਸਲਾ ਆਪਾਂ ਵਾਪਸ ਲੈ ਲੈਂਦੇ ਹਾਂ। ਪਹਿਲਾਂ ਉਹਨਾਂ ਨੇ ਕੋਸ਼ਿਸ਼ ਕੀਤੀ ਇਹ ਕਰਨ ਦੀ ਕਿ ਸ਼ਾਇਦ ਅਸੀਂ ਚਲਾਕੀ ਦੇ ਨਾਲ ਜਿਹੜਾ ਹੈਗਾ ਹੈ ਕਿ ਅਸੀਂ ਇਸ ਨੂੰ ਅਜੇ ਲਾਗੂ ਨਹੀਂ ਕਰ ਰਹੇ, ਲਾਗੂ ਹੋਣ ਦੀ ਡੇਟ ਕਦੋਂ ਹੋਏਗੀ ਇਹਦੇ ਬਾਰੇ ਨਹੀਂ ਪਤਾ। ਚਾਰ ਤਰੀਕ ਨੂੰ ਇਹ ਬਕਾਇਦਾ ਆ ਗਿਆ ਸੀ, ਔਰ ਆਪਾਂ ਇਹ ਵੀ ਦੇਖਿਆ ਕਿ ਕਿਵੇਂ ਖਬਰਾਂ ਜਿਹੜੀਆਂ ਉਹ ਲਵਾ ਦਿੱਤੀਆਂ ਗਈਆਂ ਕਿ ਵਿਦਿਆਰਥੀਆਂ ਦੀ ਹੋਈ ਜਿੱਤ ਜੀ, ਮੋਰਚਾ ਫਤਿਹ ਹੋ ਗਿਆ। ਪਰ ਆਪਾਂ ਕਹਿ ਸਕਦੇ ਹਾਂ ਕਿ ਵਿਦਿਆਰਥੀ ਵੀ ਜਿਹੜੇ ਨੌਜਵਾਨ ਉੱਥੇ ਹੈਗੇ ਆ, ਯੂਨੀਵਰਸਿਟੀ 'ਚ ਪੜ੍ਹ ਰਹੇ ਨੇ, ਪੜ੍ਹੇ ਲਿਖੇ ਨੇ, ਇਹਨਾਂ ਪੈਂਤੜਿਆਂ ਬਾਰੇ ਉਹਨਾਂ ਨੂੰ ਪਤਾ ਸੀ ਤੇ ਉਹਨਾਂ ਨੇ ਬਕਾਇਦਾ ਮੋਰਚਾ ਉੱਥੋਂ ਚੁੱਕਿਆ ਨਹੀਂ ਹੈਗਾ। ਤੇ ਹੁਣ ਵੀ ਜਿਹੜਾ ਹੈ ਸਰਕਾਰ ਨੇ ਫੈਸਲਾ ਵਾਪਸ ਲੈ ਲਿਆ ਹੈਗਾ, ਇਹਨੂੰ ਕਿਵੇਂ ਦੇਖਦੇ ਹੈਗੇ ਹੋ? ਅਸਲ ਮਸਲੇ ਦਾ ਹੱਲ ਕਿਵੇਂ ਹੋਵੇ? ਸੰਘਰਸ਼ੀਲ ਜਿਹੜੀਆਂ ਧਿਰਾਂ ਇਸ ਦੇ ਵਿੱਚ ਇਨਵੋਲਵ ਹੈਗੀਆਂ ਨੇ, ਉਹਨਾਂ ਨੂੰ ਆਪਣਾ ਟੀਚਾ ਰੱਖਣਾ ਕੀ ਚਾਹੀਦਾ ਹੈ? ਕੀ ਸਿਰਫ ਇੱਥੋਂ ਤੱਕ ਹੀ ਸੀਮਿਤ ਰਹਿਣਾ ਚਾਹੀਦਾ ਹੈ ਜਾਂ ਹੁਣ ਅੱਗੇ ਸੈਨੇਟ ਦੇ ਇਲੈਕਸ਼ਨ ਨੂੰ ਲੈ ਕੇ ਉਹ ਮੁੱਦਾ ਵੀ ਰੱਖਿਆ ਜਾਵੇਗਾ? ਕਿਵੇਂ ਦੇਖਦੇ ਹੋ ਇਸ ਨੂੰ?
ਹਾਂਜੀ ਹਾਂਜੀ, ਕਿਉਂਕਿ ਸਰਕਾਰ ਦਾ ਹਲੇ ਬਿਆਨ ਆ ਰਿਹਾ ਵੀ ਅਸੀਂ ਇਹ ਜਿਹੜਾ ਸੈਨੇਟ ਨੂੰ ਭੰਗ ਕਰਨ ਦਾ ਜਾਂ ਇਕਾਨਵੇਂ ਮੈਂਬਰਾਂ ਚੋਂ ਇਕੱਤੀ ਮੈਂਬਰ ਜਿਹੜੇ ਚੁਣੇ ਹੋਏ ਨਹੀਂ ਹੋਣਗੇ, ਸਿਰਫ ਸਰਕਾਰ ਵੱਲੋਂ ਨਿਯੁਕਤ ਕੀਤੇ ਹੋਏ ਹੋਣਗੇ, ਉਹ ਫੈਸਲਾ ਵਾਪਸ ਲੈ ਲਿਆ ਇਹ ਖਬਰਾਂ ਨੇ। ਸੋ ਬਿਲਕੁਲ ਤੁਹਾਡੀ ਗੱਲ ਠੀਕ ਹੈ, ਉੱਥੇ ਰੌਲਾ ਪਾਇਆ ਗਿਆ, ਖਬਰਾਂ ਚਲਾਈਆਂ ਗਈਆਂ ਵੀ ਵਿਦਿਆਰਥੀਆਂ ਦੀ ਜਿੱਤ ਹੋ ਗਈ ਹੈ, ਹੁਣ ਸੰਘਰਸ਼ ਛੱਡ ਦੇਣਾ ਚਾਹੀਦਾ। ਸੋ ਵਿਦਿਆਰਥੀ ਸੁਚੇਤ ਸੀ, ਉਸ ਉਹਨਾਂ ਨੇ ਸੰਘਰਸ਼ ਨਹੀਂ ਛੱਡਿਆ। ਦਸ ਤਰੀਕ ਨੂੰ ਵੱਡਾ ਇਕੱਠ ਹੈ ਜਿਹੜਾ ਉਹ ਹੋਣ ਜਾ ਰਿਹਾ ਹੈਗਾ। ਤੁਹਾਡਾ ਜਿਹੜਾ ਸਵਾਲ ਇਹ ਹੈਗਾ ਵੀ ਹੁਣ ਅੱਗੇ ਕੀ, ਇੱਕ ਤਾਂ ਵੀ ਸੈਨੇਟ ਦੀਆਂ ਚੋਣਾਂ ਲਾਈਆਂ ਜਾਣ ਜਿਹੜੀਆਂ ਦੋ ਸਾਲ ਤੋਂ ਨਹੀਂ ਹੋਈਆਂ, ਪਰ ਜਿਹੜਾ ਅੰਤਮ ਫੈਸਲਾ ਹੈ, ਜਿਹੜਾ ਅੰਤਮ ਨਿਸ਼ਾਨਾ ਹੋਣਾ ਚਾਹੀਦਾ ਹੈ ਵੀ ਉਹ ਪੰਜਾਬ ਪੁਨਰਗਠਨ ਐਕਟ ਦੀਆਂ ਧਾਰਾਵਾਂ ਨੂੰ, ਜਿਸ ਤਰ੍ਹਾਂ ਮਾਮਲੇ ਵਿੱਚ ਧਾਰਾਵਾਂ ਨੇ ਉਹ ਤੋੜਨੀਆਂ ਪੈਣਗੀਆਂ, ਉਸੇ ਤਰ੍ਹਾਂ ਯੂਨੀਵਰਸਿਟੀ ਦੇ ਮਾਮਲੇ ਵਿੱਚ ਜਿਹੜੀਆਂ ਧਾਰਾਵਾਂ ਨੇ ਉਹਨਾਂ ਨੂੰ ਤੋੜ ਕੇ ਇਹ ਚਾਹੀਦਾ ਹੈਗਾ ਵੀ ਇਹ ਯੂਨੀਵਰਸਿਟੀ ਤੇ ਹੁਣ ਕੇਂਦਰ ਤੇ ਦੀਆਂ ਜਿਹੜੀਆਂ ਜਿਹੜੇ ਸਟੇਟਾਂ ਨੇ ਉਹਨਾਂ ਦਾ ਕੋਈ ਵੀ ਜਿਹੜਾ ਹੈਗਾ ਉਹ ਅਧਿਕਾਰ ਖੇਤਰ ਨਾ ਰਹੇ। ਸੋ ਉਹਦੇ ਉਹ ਕੱਲੀ ਇਹ ਪੰਜਾਬ ਦੀ ਯੂਨੀਵਰਸਿਟੀ ਹੈ, ਇਹਦਾ ਹਿਮਾਚਲ, ਹਰਿਆਣੇ ਜਾਂ ਰਾਜਸਥਾਨ ਨਾਲ ਕੋਈ ਕੋਈ ਵੀ ਲਾਗਾ ਦੇਗਾ ਨਾ ਹੋਵੇ। ਹਰਿਆਣੇ ਦੇ ਸਾਰੇ ਕਾਲਜਿਸ ਆ ਜਿਹੜੇ ਉਹ ਆਪਣੀਆਂ ਕੁਰੂਕਸ਼ੇਤਰ ਤੇ ਹੋਰ ਯੂਨੀਵਰਸਿਟੀਆਂ ਨਾਲ ਐਫੀਲੀਏਟ ਕਰਨ। ਸੋ ਇਹ ਯੂਨੀਵਰਸਿਟੀ ਸਮੁੱਚੇ ਤੌਰ ਤੇ ਪੰਜਾਬ ਦੀ ਯੂਨੀਵਰਸਿਟੀ ਦੇ ਤੌਰ ਤੇ ਸਾਹਮਣੇ ਆਵੇ, ਜਿਸ ਤਰ੍ਹਾਂ ਪੰਜਾਬੀ ਯੂਨੀਵਰਸਿਟੀ ਹੈ, ਗੁਰੂ ਨਾਨਕ ਦੇਵ ਯੂਨੀਵਰਸਿਟੀ ਹੈ ਤੇ ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਪੰਜਾਬ ਦੀਆਂ ਯੂਨੀਵਰਸਿਟੀਆਂ ਨੇ, ਇਹ ਪੰਜਾਬ ਯੂਨੀਵਰਸਿਟੀ ਵੀ ਪੰਜਾਬ ਦੀ ਯੂਨੀਵਰਸਿਟੀ ਹੋਣੀ ਚਾਹੀਦੀ ਹੈ, ਨਾ ਕਿ ਸਾਂਝੀ ਤੇ ਕੇਂਦਰ ਦੇ ਦਬਕੇ ਵਾਲੀ ਜਿਹੜੀ ਯੂਨੀਵਰਸਿਟੀ ਹੈ ਉਹ ਹੋਣੀ ਚਾਹੀਦੀ ਹੈ।
ਜੀ ਬਿਲਕੁਲ ਜੀ। ਤੇ ਸਰਦਾਰ ਅਵਤਾਰ ਸਿੰਘ ਜੀ, ਦੂਜੇ ਬੰਨੇ ਜਿਹੜੀ ਨੌਜਵਾਨ ਲੀਡਰਸ਼ਿਪ ਉੱਭਰ ਕੇ ਸਾਹਮਣੇ ਆਈ ਹੈਗੀ ਆ, ਉਹਦੇ ਬਾਰੇ ਕੀ ਤੁਸੀਂ ਕਹੋਗੇ, ਕੀ ਕਿਹੜੀਆਂ ਗੱਲਾਂ ਦਾ ਉਹਨਾਂ ਨੂੰ ਅੱਗੇ ਆਉਣ ਵਾਲੇ ਸਮੇਂ 'ਚ ਧਿਆਨ ਰੱਖਣਾ ਪਵੇਗਾ ਤੇ ਉਹਨਾਂ ਦਾ ਮੁੱਖ ਟੀਚਾ ਕੀ ਹੋਣਾ ਚਾਹੀਦਾ ਹੈ, ਜਾਂ ਉਹਨਾਂ ਦੇ ਮਨ ਮਸਤਕ ਦੇ ਵਿੱਚ ਕਿਸ ਤਰੀਕੇ ਦੇ ਨਾਲ ਪੰਥ ਪ੍ਰਸਤੀ ਜਾਂ ਪੰਜਾਬ ਪ੍ਰਸਤੀ ਹੋਣੀ ਚਾਹੀਦੀ ਹੈ?
ਹਾਂਜੀ, ਸੋ ਆਪਾਂ ਦੇਖਿਆ ਪੰਜਾਬ ਯੂਨੀਵਰਸਿਟੀ ਦੀਆਂ ਵਿਦਿਆਰਥੀ ਚੋਣਾਂ ਵਿੱਚ ਵਿਦਿਆਰਥੀ ਜਥੇਬੰਦੀ ਸੱਥ ਵੱਲੋਂ ਇਸ਼ਮੀਤ ਸਿੰਘ ਆ ਜਿਹੜੇ ਉਹ ਚੁਣੇ ਗਏ ਨੇ ਵਾਈਸ ਪ੍ਰਧਾਨ ਦੇ ਤੌਰ ਤੇ, ਔਰ ਇਸ਼ਮੀਤ ਸਿੰਘ ਸਿੰਘ ਲਾਅ ਡਿਪਾਰਟਮੈਂਟ ਦੇ ਵਿਦਿਆਰਥੀ ਨੇ। ਜਿਹੜੀਆਂ ਮੇਰੇ ਕੋਲ ਖਬਰਾਂ ਨੇ ਵੀ ਲਾਅ ਡਿਪਾਰਟਮੈਂਟ ਵਿੱਚੋਂ ਸਭ ਤੋਂ ਵੱਧ ਵੋਟਾਂ ਨੇ ਜਿਹੜੀਆਂ ਇਸ਼ਮੀਤ ਸਿੰਘ ਨੂੰ ਪਈਆਂ ਨੇ। ਇਸ it means ਤੁਸੀਂ ਦੇਖੋ ਇੱਕ ਗੁਰਸਿੱਖ ਚਿਹਰਾ ਹੋਣ ਦੇ ਬਾਵਜੂਦ ਵੀ ਹਿੰਦੂ ਵਿਦਿਆਰਥੀਆਂ ਨੇ ਵੀ ਇਸ਼ਮੀਤ ਸਿੰਘ ਨੂੰ ਵੋਟਾਂ ਪਾਈਆਂ। ਉਹ ਉਹਦਾ ਆਪਣਾ ਕਰੈਕਟਰ ਔਰ ਉਹਦੀ ਆਪਣੀ ਜਿਹੜੇ ਜੀਵਨ ਜਾਂਚ ਹੈ ਉਹਦੇ ਕਰਕੇ ਉਹਨੂੰ ਵੋਟਾਂ ਪਾਈਆਂ ਨੇ। ਸੋ ਇਹ ਚਿਹਰੇ, ਚਾਹੇ ਜੁਝਾਰ ਸਿੰਘ ਜਿਨ੍ਹਾਂ ਨੇ ਹੁਣੇ ਇਹ ਕਿਹਾ ਹੈ ਕਿ ਵੀ ਅਸੀਂ ਵਿਦਿਆਰਥੀ ਪੋਲਿਟਿਕਸ ਤੋਂ ਅੱਗੇ ਜਾ ਕੇ ਹੁਣ ਸਿਆਸੀ ਪੋਲਿਟਿਕਸ ਆਰਗੇਨਾਈਜ਼ ਕਰ ਰਹੇ ਹੈਗੇ ਹਾਂ। ਸੋ ਜੁਝਾਰ ਸਿੰਘ ਵਰਗੇ, ਇਸ਼ਮੀਤ ਸਿੰਘ ਵਰਗੇ ਤੇ ਇੱਕ ਉਹ ਬੱਚੀ ਜਿਹੜੀ ਬੜੀ ਦਲੇਰੀ ਨਾਲ ਬੋਲੀ ਹੈਗੀ ਆ, ਜਿਹਨੇ ਮਾਲਵਿੰਦਰ ਸਿੰਘ ਕੰਗ ਤੇ ਮੀਤ ਹੇਅਰ ਨੂੰ ਤਿੱਖੇ ਸਵਾਲ ਕਰੇ ਆ, ਜਾਂ ਉਹ ਤੋਂ ਪਹਿਲਾਂ ਯੂਨੀਵਰਸਿਟੀ ਦੀ ਜਿਹੜੀ ਵਾਈਸ ਪ੍ਰੈਜ਼ੀਡੈਂਟ ਬਣੀ ਸੀ ਬੱਚੀ ਕਾਨੂ ਪ੍ਰਿਆ, ਉਹ ਹਿੰਦੂ ਪਰਿਵਾਰ ਤੋਂ ਆ, ਤਰਨ ਤਾਰਨ ਤੋਂ ਆ, ਪਰ ਜਿੰਨੀ ਡਟ ਕੇ ਉਹ ਸਿੱਖਾਂ ਦੇ ਤੇ ਪੰਜਾਬ ਪੱਖੀ ਮਸਲਿਆਂ ਬਾਰੇ ਸਟੈਂਡ ਲੈਂਦੀ ਹੈਗੀ।
ਜੀ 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 ਹੂੰ ਹੂੰ ਹੂੰ
ਸੋ ਇਹੋ ਜਿਹੇ ਬੱਚਿਆਂ ਨੂੰ ਪੋਲੀਟੀਕਲ ਲੀਡਰਸ਼ਿਪ ਵਿੱਚ ਲਿਆਂਦਾ ਜਾਵੇ।
ਹੂੰ
ਇਹ ਸਾਡੀ ਨਵੀਂ ਪੋਲੀਟੀਕਲ ਲੀਡਰਸ਼ਿਪ ਹੈ। ਇਹ ਬਾਦਲ ਕਿਆਂ ਨੂੰ, ਕੈਪਟਨ ਕਿਆਂ ਨੂੰ, ਇਹ ਸੁਖਜਿੰਦਰ ਰੰਧਾਵੇ, ਇਹ ਰਾਜਾ ਵੜਿੰਗ ਵਰਗੇ ਇਹ ਕੋਈ ਲੀਡਰ ਨਹੀਂ।
ਜੀ ਹੂੰ ਹੂੰ ਜੀ
ਇਹ ਜਿਹੜੇ ਗੁਰਸਿੱਖ ਬੱਚੇ ਸਾਹਮਣੇ ਆ ਰਹੇ ਆ, ਇਹਨਾਂ ਦੀ ਲੀਡਰਸ਼ਿਪ ਸਾਨੂੰ ਸਾਹਮਣੇ ਲਿਆਉਣੀ ਚਾਹੀਦੀ ਆ। ਇਹ ਬਕਾਊ ਮਾਲ ਨਹੀਂ ਹੈਗਾ, ਇਹ ਪੰਜਾਬ ਦੇ ਹਿੱਤਾਂ ਲਈ ਖੜਨਗੇ, ਨਾ ਕਿ ਪ੍ਰਕਾਸ਼ ਸਿੰਘ ਬਾਦਲ ਵਾਂਗ ਪੰਜਾਬ ਦੀ ਪਿੱਠ ਵਿੱਚ ਛੁਰਾ ਮਾਰਨ ਵਾਲੇ।
ਹੂੰ ਹੂੰ
ਸੋ ਸਾਨੂੰ ਸਿੱਖ ਸਿੱਖ ਪੰਥ ਤੇ ਪੰਜਾਬ ਦੀ ਪਿੱਠ ਵਿੱਚ ਛੁਰਾ ਮਾਰਨ ਵਾਲੇ ਲੀਡਰ ਨਹੀਂ ਚਾਹੀਦੇ।
ਜੀ।
ਇਹ ਨਵੇਂ ਨੌਜਵਾਨ, ਜਿਹੜੀ ਸਾਡੀ ਜੈਨ ਜ਼ੀ ਹੈ, ਇਹ ਨਵੀਂ ਪੀੜ੍ਹੀ ਦੀ ਜਨਰੇਸ਼ਨ ਆ, ਇਹਨਾਂ ਨੂੰ ਭਵਿੱਖ ਦੀ ਲੀਡਰਸ਼ਿਪ ਦੇ ਤੌਰ ਤੇ ਪ੍ਰਵਾਨਿਆ ਜਾਵੇ, ਉਸਾਰਿਆ ਜਾਵੇ ਔਰ ਜਿੰਨੀਆਂ ਵੀ ਸਿੱਖ ਸੰਸਥਾਵਾਂ ਨੇ ਇਹਨਾਂ ਦੀ ਸਹਾਇਤਾ ਕਰਨ ਤਾਂ ਕਿ ਇਹ ਸਿੱਖਾਂ ਦੇ ਤੇ ਪੰਜਾਬ ਦੇ ਮੁੱਦੇ ਆ ਸਮੁੱਚੇ ਤੌਰ ਤੇ ਉਠਾ ਕੇ ਇਹ ਐਮਐਲਏ ਤੇ ਐਮਪੀ ਹੋਣੇ ਚਾਹੀਦੇ ਆ ਸਾਡੇ, ਨਾ ਕਿ ਆ ਜਿਹੜੇ ਇੱਥੇ ਤੁਰੇ ਫਿਰਦੇ ਆ।
ਹੂੰ ਹੂੰ ਜੀ। ਹੂੰ
ਇਹਨਾਂ ਵਿੱਚ ਕਿਸੇ ਵਿੱਚ ਵੀ ਕੈਪੇਬਿਲਿਟੀ ਨਹੀਂ ਹੈ ਸਿੱਖਾਂ ਦੇ ਤੇ ਪੰਜਾਬ ਦੇ ਮਸਲਿਆਂ ਨੂੰ ਐਡਰੈਸ ਕਰਨ ਦੀ।
ਹੂੰ ਜੀ ਬਿਲਕੁਲ ਜੀ, ਔਰ ਕੋਸ਼ਿਸ਼ ਜਿਹੜੀ ਹੈ ਇਹੀ ਹੋਣਾ ਚਾਹੀਦਾ ਹੈ ਕਿ ਇਹਨਾਂ ਦੀ ਵੱਧ ਤੋਂ ਵੱਧ ਜਿਹੜੀ ਹੈ ਨੌਜਵਾਨਾਂ ਦੀ ਜਿਹੜੀ ਸਪੋਰਟ ਕੀਤੀ ਜਾਵੇ, ਕਿਉਂਕਿ ਅਸੀਂ ਕਹਿੰਦੇ ਤਾਂ ਰਹਿੰਦੇ ਹਾਂ ਕਿ ਲੀਡਰਸ਼ਿਪ ਨਹੀਂ ਉੱਭਰਦੀ, ਪਰ ਜੇ ਇਸ ਤਰੀਕੇ ਦੀ ਲੀਡਰਸ਼ਿਪ ਆਉਂਦੀ ਹੈ ਤੇ ਉਹਨਾਂ ਨੂੰ ਬਕਾਇਦਾ ਜਿਹੜੀ ਹਮਾਇਤ ਹੈ ਪੰਥ ਦੇ ਵੱਲੋਂ ਵੀ ਦਿੱਤੀ ਜਾਣੀ ਚਾਹੀਦੀ ਹੈ ਤੇ ਬਾਕੀ ਦੀਆਂ ਜਥੇਬੰਦੀਆਂ ਦੇ ਵੱਲੋਂ ਵੀ ਜਿਹੜੀ ਇਹ ਹਮਾਇਤ ਹੈ ਉਹਨਾਂ ਨੂੰ ਦਿੱਤੀ ਜਾਣੀ ਚਾਹੀਦੀ ਹੈ।